ਪੰਜਾਬ ਦੇ ਇਤਿਹਾਸ ਵਿੱਚ ਇੱਕ ਅਜਿਹਾ ਪਰਿਵਾਰ ਵੀ ਹੋਇਆ ਜਿਸ ਨੇ ਸਭ ਤੋਂ ਵੱਧ ਆਪਣੇ ਪੰਜਾਬ ਦੇ ਲੋਕਾਂ ਨਾਲ ਹੀ ਗੱਦਾਰੀਆਂ ਕੀਤੀਆਂ ਅਤੇ ਹਿੰਦੁਸਤਾਨ, ਖਾਸ ਕਰਕੇ ਪੰਜਾਬ ਦੇ ਦੁਸ਼ਮਣ, ਜਿਨ੍ਹਾਂ ਵਿੱਚ ਮੁਗਲ, ਅਬਦਾਲੀ, ਮੀਰ ਮੰਨੂ ਤੋਂ ਬਾਅਦ ਅੰਗਰੇਜ਼ਾਂ ਦੇ ਇਹ ਪਿੱਠੂ ਬਣ ਕੇ ਰਹੇ ਅਤੇ ਪੰਜਾਬ ਦੇ ਮਹਾਰਾਜੇ ਅਖਵਾਏ। ਅਸੀਂ ਗੱਲ ਕਰ ਰਹੇ ਹਾਂ ਪਟਿਆਲੇ ਦੇ ਰਾਜਿਆਂ ਦੀ। ਕਿਵੇਂ ਇਹਨਾਂ ਨੇ ਆਪਣੇ ਪੰਜਾਬੀਆਂ ਨਾਲ ਹੀ ਗੱਦਾਰੀਆਂ ਕੀਤੀਆਂ, ਕਿਵੇਂ ਇਹਨਾਂ ਨੇ ਲੋਕਾਂ ਦੀ ਕਮਾਈ ਨਾਲ ਐਡਾ ਵੱਡਾ ਰਾਜ ਸਥਾਪਿਤ ਕੀਤਾ ਤੇ ਸਭ ਤੋਂ ਅਮੀਰ ਮਹਾਰਾਜੇ ਬਣ ਗਏ, ਕਿਵੇਂ ਇਹਨਾਂ ਨੇ ਹਿੰਦੁਸਤਾਨ ਦੇ ਦੁਸ਼ਮਣ ਅਬਦਾਲੀ ਨਾਲ ਨੇੜਤਾ ਵਧਾਈ ਅਤੇ ਉਸ ਨੂੰ ਖੁਸ਼ ਕਰਨ ਲਈ ਅਬਦਾਲੀ ਦੇ ਨਾਮ ਦੇ ਸਿੱਕੇ ਜਾਰੀ ਕੀਤੇ। ਇਹਨਾਂ ਨੇ ਅੰਗਰੇਜ਼ਾਂ ਦਾ ਸਾਥ ਦੇ ਕੇ ਮਹਾਰਾਜਾ ਰਣਜੀਤ ਸਿੰਘ ਵਿਰੁੱਧ ਲੜਾਈਆਂ ਲੜੀਆਂ। ਇਹ ਸਭ ਕੁਝ ਇਸ ਵੀਡੀਓ ਵਿੱਚ। ਬਹੁਤੇ ਇਤਿਹਾਸਕਾਰ ਤੇ ਲਿਖਾਰੀ ਅੰਨ੍ਹੇਵਾਹ ਫੂਲਕੀਆਂ ਮਿਸਲ ਨੂੰ ਸਿੱਖ ਇਤਿਹਾਸ ਨਾਲ ਜੋੜਦੇ ਆ ਰਹੇ ਨੇ, ਪਰ ਅਸਲ ਵਿੱਚ ਇਹ ਕਦੇ ਵੀ ਸਿੱਖ ਮਿਸਲਾਂ ਨਹੀਂ ਰਹੀਆਂ। ਸਿੱਖ ਇਤਿਹਾਸ ਗਵਾਹ ਹੈ ਕਿ ਫੂਲਕੀਆਂ ਮਿਸਲ ਨੇ ਕਦੇ ਵੀ ਸਿੱਖਾਂ ਦਾ ਸਾਥ ਨਹੀਂ ਦਿੱਤਾ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਕਾਲ ਦਾ ਜ਼ਿਆਦਾ ਸਮਾਂ ਮਾਲਵੇ ਦੀ ਧਰਤੀ ਤੇ ਗੁਜ਼ਾਰਿਆ, ਜੋ ਫੂਲਕੀਆਂ ਮਿਸਲ ਦਾ ਗੜ੍ਹ ਹੁੰਦਾ ਸੀ ਅਤੇ ਇਸੇ ਧਰਤੀ ਤੇ ਉਹਨਾਂ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਵਿਰੁੱਧ ਲੜਾਈਆਂ ਵੀ ਲੜਨੀਆਂ ਪਈਆਂ। ਪਰ ਇਸ ਦੌਰਾਨ ਫੂਲਕੀਆਂ ਮਿਸਲ ਦੇ ਕਿਸੇ ਵੀ ਸਰਦਾਰ ਨੇ ਸਿੱਖਾਂ ਦੀ ਕੋਈ ਮਦਦ ਨਹੀਂ ਕੀਤੀ। ਪਟਿਆਲੇ ਦਾ ਮੋਢੀ ਬਾਬਾ ਆਲਾ ਸਿੰਘ ਦਾ ਜਨਮ 1691 ਤੋਂ 1695 ਦੇ ਦਰਮਿਆਨ ਹੋਇਆ ਦੱਸਿਆ ਜਾਂਦਾ ਹੈ। ਇਸ ਤੋਂ ਪਹਿਲਾਂ ਉਸ ਦਾ ਦਾਦਾ ਚੌਧਰੀ ਫੂਲ ਫੂਲਕੀਆਂ ਮਿਸਲ ਦਾ ਮੋਢੀ ਦੱਸਿਆ ਜਾਂਦਾ ਹੈ। ਜਦੋਂ ਗੁਰੂ ਜੀ ਅਨੰਦਪੁਰ ਸਾਹਿਬ ਦੀ ਗੜ੍ਹੀ ਛੱਡ ਕੇ ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਅਤੇ ਮੁੱਠੀ ਭਰ ਸਿੰਘਾਂ ਨਾਲ ਮੁਗਲਾਂ ਵਿਰੁੱਧ ਜੰਗ ਲੜ ਰਹੇ ਸਨ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਗੰਗੂ ਦੇ ਵਿਸ਼ਵਾਸਘਾਤ ਕਾਰਨ ਸਰਹੰਦ ਦੇ ਠੰਡੇ ਬੁਰਜ ਵਿੱਚ ਕੈਦ ਸਨ, ਤਾਂ ਕਿਤੇ ਵੀ ਫੂਲਕੀਆਂ ਮਿਸਲ ਦੇ ਕਿਸੇ ਵੀ ਸਰਦਾਰ ਦਾ ਜ਼ਿਕਰ ਨਹੀਂ ਆਉਂਦਾ ਜਿਸ ਨੇ ਸਿੱਖ ਕੌਮ ਲਈ ਹਾਅ ਦਾ ਨਾਅਰਾ ਮਾਰਿਆ ਹੋਵੇ। ਉਸ ਸਮੇਂ ਔਰੰਗਜ਼ੇਬ ਦਾ ਰਾਜ ਸੀ, ਜੋ ਹਿੰਦੁਸਤਾਨ ਦੇ ਲੋਕਾਂ ਤੇ ਜ਼ੁਲਮ ਕਰ ਰਿਹਾ ਸੀ ਅਤੇ ਇਹ ਫੂਲਕੀਆਂ ਮਿਸਲ ਦੇ ਸਰਦਾਰ ਹਰ ਵਾਰ ਦੀ ਤਰ੍ਹਾਂ ਕੇਂਦਰੀ ਸਰਕਾਰ ਨੂੰ ਖੁਸ਼ ਰੱਖਣ ਲਈ ਉਪਰਾਲੇ ਕਰ ਰਹੇ ਸਨ। ਜਦੋਂ ਸੰਨ 1710 ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਹਮਲਾ ਕੀਤਾ, ਉਸ ਸਮੇਂ ਉਸ ਦਾ ਸਾਥ ਮਾਝੇ ਤੇ ਦੁਆਬੇ ਦੇ ਸਿੰਘਾਂ ਨੇ ਦਿੱਤਾ, ਪਰ ਕੋਈ ਵੀ ਫੂਲਕੀਆ ਸਰਦਾਰ ਖਾਲਸੇ ਦੇ ਇਸ ਸੰਘਰਸ਼ ਵਿੱਚ ਸ਼ਾਮਿਲ ਨਾ ਹੋਇਆ। ਉਸ ਸਮੇਂ ਰਾਮ ਸਿੰਘ, ਤਰਲੋਕ ਸਿੰਘ, ਬਾਬਾ ਆਲਾ ਸਿੰਘ, ਹਮੀਰ ਸਿੰਘ ਅਤੇ ਸੁਖਚੈਨ ਸਿੰਘ ਮਾਲਵੇ ਦੇ ਬਹੁਤ ਸਾਰੇ ਹਿੱਸੇ ਦੇ ਇਲਾਕੇ ਦੇ ਮਾਲਕ ਸਨ। 1734 ਵਿੱਚ ਜਦੋਂ ਸਿੱਖ ਕੌਮ ਭਾਰੀ ਮੁਸ਼ਕਲ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਸੀ ਅਤੇ ਬੁੱਢਾ ਦਲ ਤਰਨਾ ਦਲ ਵਿੱਚ ਤਬਦੀਲ ਹੋਇਆ, ਤਾਂ ਉਸ ਸਮੇਂ ਕੋਈ ਵੀ ਫੂਲਕੀਆ ਮਿਸਲ ਦਾ ਸਰਦਾਰ ਅੱਗੇ ਨਹੀਂ ਆਇਆ। ਉਸ ਤੋਂ ਬਾਅਦ ਸੰਨ 1748 ਵਿੱਚ ਦਲ ਖਾਲਸਾ ਹੋਂਦ ਵਿੱਚ ਆਇਆ। ਉਦੋਂ ਵੀ ਕੋਈ ਫੂਲਕੀਆ ਮਿਸਲ ਦਾ ਸਰਦਾਰ ਇਸ ਵਿੱਚ ਸ਼ਾਮਿਲ ਨਹੀਂ ਹੋਇਆ ਤੇ ਸਿੱਖ ਕੌਮ ਵੱਲੋਂ ਔਕੜਾਂ ਸਮੇਂ ਸੱਦੇ ਜਾਂਦੇ ਸਰਬੱਤ ਖਾਲਸਾ ਵਿੱਚ ਵੀ ਇਹਨਾਂ ਦਾ ਕੋਈ ਹਿੱਸਾ ਨਹੀਂ ਰਿਹਾ। ਇਸ ਕਰਕੇ ਇਹਨਾਂ ਦੇ ਕੰਮਕਾਰ ਅਤੇ ਭਾਵਨਾਵਾਂ ਨੇ ਕਦੇ ਵੀ ਸਿੱਖ ਮਿਸਲਾਂ ਨਾਲ ਮੇਲ ਨਹੀਂ ਖਾਧਾ। ਮੁੱਢਲੇ ਦੌਰ ਦੌਰਾਨ ਜਦੋਂ ਮਾਝੇ ਦੀਆਂ ਸਿੱਖ ਮਿਸਲਾਂ ਨੇ ਅਬਦਾਲੀ ਅਤੇ ਦੁਰਾਨੀ ਨਾਲ ਸਿੱਧੀਆਂ ਟੱਕਰਾਂ ਲਈਆਂ, ਉੱਥੇ ਇਹਨਾਂ ਨੇ ਅਬਦਾਲੀ ਅਤੇ ਮੁਗਲਾਂ ਦੀ ਅਧੀਨਗੀ ਪ੍ਰਵਾਨ ਕੀਤੀ ਅਤੇ ਉਲਟਾ ਉਹਨਾਂ ਦੀ ਚਾਪਲੂਸੀ ਵਿੱਚ ਹੀ ਲੱਗੇ ਰਹੇ।
ਇਹ ਰਾਜੇ ਆਪਣੇ ਚੌਧਰ ਅਤੇ ਨਾਮ ਬਚਾਉਣ ਲਈ ਕਦੇ ਮੁਗਲ ਅਤੇ ਕਦੇ ਅੰਗਰੇਜ਼ਾਂ ਨੂੰ ਖੁਸ਼ ਕਰਨ 'ਚ ਹੀ ਲੱਗੇ ਰਹੇ ਸਨ। ਸੰਨ 1768 ਵਿੱਚ ਫੂਲਕੀਆ ਸਰਦਾਰ ਅਮਰ ਸਿੰਘ ਨੇ ਅਹਿਮਦ ਸ਼ਾਹ ਦੁਰਾਨੀ ਨੂੰ ਖੁਸ਼ ਕਰਕੇ ਉਸ ਪਾਸੋਂ ਮਹਾਰਾਜੇ ਦੀ ਉਪਾਧੀ ਪ੍ਰਾਪਤ ਕੀਤੀ ਅਤੇ ਉਹ ਆਪਣੇ ਆਪ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਬਰਾਦਰੀ ਦਾ ਹਿੱਸਾ ਕਹਾਉਣ ਵਿੱਚ ਜ਼ਿਆਦਾ ਫਖਰ ਮਹਿਸੂਸ ਕਰਨ ਲੱਗਾ ਸੀ। ਸਰਦਾਰ ਅਮਰ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੇ ਨਾਮ ਦੇ ਸਿੱਕੇ ਵੀ ਜਾਰੀ ਕੀਤੇ। ਇਸ ਸਮੇਂ ਦੌਰਾਨ ਕਿਤੇ ਵੀ ਫੂਲਕੀਆ ਸਰਦਾਰਾਂ ਨੇ ਕਦੇ ਵੀ ਸਿੱਖਾਂ ਦੇ ਪਵਿੱਤਰ ਸਥਾਨ ਅੰਮ੍ਰਿਤਸਰ ਅਤੇ ਅਨੰਦਪੁਰ ਸਾਹਿਬ ਦੀ ਯਾਤਰਾ ਤੱਕ ਨਹੀਂ ਕੀਤੀ, ਪਰ ਦੂਜੇ ਪਾਸੇ ਸਿੱਖਾਂ ਦੇ ਦੁਸ਼ਮਣ ਦੇ ਪੈਰਾਂ ਵਿੱਚ ਆਪਣੇ ਸੀਸ ਝੁਕਾਉਂਦੇ ਰਹੇ। ਪਰ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਸਿੱਖਾਂ ਪਾਸੋਂ ਅੰਮ੍ਰਿਤ ਛਕਣ ਤੋਂ ਵੀ ਗੁਰੇਜ਼ ਨਹੀਂ ਕੀਤਾ। ਪੰਜਾਬ ਦੇ ਇਤਿਹਾਸਕਾਰ ਰਤਨ ਸਿੰਘ ਭੰਗੂ ਅਨੁਸਾਰ ਬਾਬੇ ਆਲੇ ਨੇ ਸਭ ਤੋਂ ਪਹਿਲਾਂ ਨਵਾਬ ਕਪੂਰ ਸਿੰਘ ਤੋਂ ਅੰਮ੍ਰਿਤ ਛਕਿਆ ਤੇ ਬਾਬੇ ਆਲੇ ਤੋਂ ਉਹ ਆਲਾ ਸਿੰਘ ਬਣ ਗਿਆ। ਇਸ ਤੋਂ ਪਹਿਲਾਂ ਉਸਨੇ ਕੇਸ ਵੀ ਕਟਵਾਏ ਹੋਏ ਸਨ। ਇਸ ਤੋਂ ਬਾਅਦ ਦੂਜੀ ਵਾਰ ਆਲਾ ਸਿੰਘ ਨੇ ਬਾਬਾ ਦੀਪ ਸਿੰਘ ਕੋਲੋਂ ਅੰਮ੍ਰਿਤ ਛਕਿਆ, ਜਿਸ ਦਾ ਜ਼ਿਕਰ ਮਹਾਨ ਇਤਿਹਾਸਕਾਰ ਕਰਮ ਸਿੰਘ ਹਿਸਟੋਰੀਅਨ ਨੇ ਆਪਣੀ ਕਿਤਾਬ ਜੀਵਨ ਬਿਰਤਾਂਤ ਬਾਬਾ ਆਲਾ ਸਿੰਘ ਵਿੱਚ ਕੀਤਾ ਹੈ। ਅਤੇ ਤੀਜੀ ਵਾਰ ਉਸਨੇ ਅੰਮ੍ਰਿਤ ਜੱਸਾ ਸਿੰਘ ਆਹਲੂਵਾਲੀਆ ਤੋਂ ਛਕਿਆ, ਜਿਸ ਦਾ ਪ੍ਰਗਟਾਵਾ ਇਤਿਹਾਸਕਾਰ ਭਗਤ ਸਿੰਘ ਨੇ ਆਪਣੀ ਪੁਸਤਕ ਵਿੱਚ ਵੀ ਕੀਤਾ ਹੈ। ਤੇ ਇੱਥੋਂ ਸਾਫ਼ ਹੋ ਜਾਂਦਾ ਹੈ ਕਿ ਇਹ ਮੌਕਾ ਪ੍ਰਸਤ ਰਜਵਾੜੇ ਖੰਡੇ ਦੀ ਪੌਲ ਦਾ ਮਜ਼ਾਕ ਵੀ ਉਡਾਉਂਦੇ ਰਹੇ। ਸੰਨ 1762 ਦੇ ਵੱਡੇ ਘੱਲੂਘਾਰੇ ਵਿੱਚ ਲਗਭਗ 12,000 ਸਿੰਘ ਸਿੰਘਣੀਆਂ ਸ਼ਹੀਦ ਹੋਏ ਅਤੇ ਇਸ ਘੱਲੂਘਾਰੇ ਵਿੱਚ ਦਮਦਮਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖਵਾਈ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬੀੜ ਵੀ ਗਾਇਬ ਹੋ ਗਈ। ਇਸੇ ਘੱਲੂਘਾਰੇ ਦਾ ਸਥਾਨ ਕੁੱਪ ਸੀ, ਜੋ ਕਿ ਮਲੇਰਕੋਟਲਾ ਦੇ ਨੇੜੇ ਪੈਂਦਾ ਹੈ ਅਤੇ ਇਹ ਸਥਾਨ ਬਾਬਾ ਆਲਾ ਸਿੰਘ ਦੇ ਅਧੀਨ ਹੀ ਆਉਂਦਾ ਸੀ। ਇਸ ਸੰਕਟ ਦੀ ਘੜੀ ਵਿੱਚ ਬਾਬਾ ਆਲਾ ਸਿੰਘ ਨੇ ਦੂਰੀ ਬਣਾਈ ਰੱਖੀ ਤੇ ਲਗਭਗ ਅਤੇ 5 ਲੱਖ ਰੁਪਇਆ ਅਹਿਮਦ ਸ਼ਾਹ ਅਬਦਾਲੀ ਨੂੰ ਆਪਣੀ ਜਾਨ ਬਖਸ਼ਣ ਲਈ ਤਾਰਿਆ। ਵੱਡੇ ਘੱਲੂਘਾਰੇ ਤੋਂ ਬਾਅਦ ਅਬਦਾਲੀ ਨੇ ਆਲਾ ਸਿੰਘ ਨੂੰ ਮਾਲਵੇ ਦਾ ਨਾਇਬ ਲਾਇਆ ਅਤੇ ਇੱਕ ਝੰਡਾ ਤੇ ਨਗਾਰਾ ਦੇ ਕੇ ਸਨਮਾਨਿਤ ਕੀਤਾ। ਹੁਣ ਤੁਸੀਂ ਸੋਚ ਸਕਦੇ ਹੋ ਕਿ ਅਜਿਹੇ ਸਨਮਾਨ ਕਿਸੇ ਦੁਸ਼ਮਣ ਵੱਲੋਂ ਉਸ ਦੀ ਖਾਸ ਸੇਵਾ ਕਰਨ ਬਦਲੇ ਹੀ ਮਿਲ ਸਕਦੇ ਹਨ। ਇਸ ਗੱਲ ਦਾ ਪਤਾ ਲੱਗਣ ਤੇ ਜਦੋਂ ਗੁੱਸੇ ਵਿੱਚ ਆਏ ਨਵਾਬ ਕਪੂਰ ਸਿੰਘ ਦੇ ਪੁੱਤਰ ਖੁਸ਼ਹਾਲ ਸਿੰਘ ਨੇ ਪਟਿਆਲੇ ਤੇ ਚੜ੍ਹਾਈ ਕੀਤੀ ਤਾਂ ਆਲੇ ਸਿੰਘ ਨੇ ਘਬਰਾ ਕੇ ਉਹੀ ਪੁਰਾਣਾ ਤਰੀਕਾ ਵਰਤਿਆ ਅਤੇ ਆਪਣੀ ਜਾਨ ਦਾ ਵਾਸਤਾ ਪਾ ਕੇ ਚੌਥੀ ਵਾਰ ਅੰਮ੍ਰਿਤ ਛਕ ਲਿਆ। ਅਜੇ ਅਬਦਾਲੀ ਦੀਆਂ ਫੌਜਾਂ ਸਰਹੰਦ ਵਿੱਚ ਹੀ ਬੈਠੀਆਂ ਸਨ ਤੇ ਪਾਸਾ ਪਲਟਦਿਆਂ ਆਲਾ ਸਿੰਘ ਕੀਮਤੀ ਨਜ਼ਰਾਨੇ ਲੈ ਕੇ ਅਬਦਾਲੀ ਕੋਲ ਪਹੁੰਚਿਆ ਤੇ ਨਜ਼ਰਾਨੇ ਪੇਸ਼ ਕਰਕੇ ਸ਼ਾਬਾਸ਼ੀ ਲਈ। ਆਲਾ ਸਿੰਘ ਦੇ ਵਾਰਸਾਂ ਨੇ ਵੀ ਆਪਣੇ ਪੁਰਖਿਆਂ ਦੇ ਨਕਸ਼ੇ ਕਦਮ ਤੇ ਚੱਲਦਿਆਂ ਵਿਦੇਸ਼ੀ ਹਮਲਾਵਰਾਂ ਦਾ ਸਾਥ ਦਿੱਤਾ ਅਤੇ ਪੰਜਾਬੀਆਂ ਨਾਲ ਗੱਦਾਰੀਆਂ ਨੂੰ ਦਰਸਾਉਂਦੇ ਰਹੇ। ਸੰਨ 1796 ਅਤੇ 1799 ਦੇ ਦੌਰਾਨ ਜਦੋਂ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੇ ਹਿੰਦੁਸਤਾਨ ਤੇ ਤੀਜੀ ਵਾਰ ਹਮਲਾ ਕੀਤਾ ਤਾਂ ਸ਼ਾਹ ਜ਼ਮਾਨ ਨੇ ਪਟਿਆਲੇ ਦੇ ਉਸ ਸਮੇਂ ਦੇ ਰਾਜੇ ਸਾਹਿਬ ਸਿੰਘ ਕੋਲ ਆਪਣੇ ਇੱਕ ਖਬਰੀ ਗੁਲਾਮ ਮੁਹੰਮਦ ਨੂੰ ਆਪਣੇ ਆਉਣ ਦਾ ਸੁਨੇਹਾ ਭੇਜਿਆ ਅਤੇ ਸਾਹਿਬ ਸਿੰਘ ਨੇ ਸਵੀਕਾਰ ਕਰ ਲਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਾਹਿਬ ਸਿੰਘ ਨੂੰ ਸ਼ਾਹ ਜ਼ਮਾਨ ਦਾ ਸਾਥ ਨਾ ਦੇ ਕੇ ਸਿੱਖ ਕੌਮ ਦਾ ਸਾਥ ਦੇਣ ਲਈ ਕਿਹਾ ਤਾਂ ਸਾਹਿਬ ਸਿੰਘ ਨੇ ਮਨਾ ਕਰ ਦਿੱਤਾ ਤੇ ਕਿਹਾ ਕਿ ਉਹ ਸਦਾ ਹੀ ਅਬਦਾਲੀ ਰਿਆਸਤ ਦਾ ਗੁਲਾਮ ਹੈ ਤੇ ਰਹੇਗਾ। ਤੇ ਸ਼ਾਹ ਜ਼ਮਾਨ ਨੂੰ ਵੀ ਪਤਾ ਸੀ ਕਿ ਰਸਤੇ 'ਚ ਪੈਂਦਾ ਪੰਜਾਬ ਉਸ ਦੇ ਦਿੱਲੀ ਤੱਕ ਪਹੁੰਚਣ 'ਚ ਅੜਿੱਕਾ ਹੈ। ਉਸਨੇ ਸਿੱਖਾਂ ਕੋਲੋਂ ਨਿਰਵਿਘਨ ਦਿੱਲੀ ਪਹੁੰਚਣ ਲਈ ਅਪੀਲ ਕੀਤੀ ਤਾਂ ਪਹਿਲਾਂ ਤਾਂ ਸਿੱਖ ਮੰਨ ਗਏ, ਪਰ ਬਾਅਦ ਵਿੱਚ ਜਦੋਂ ਸ਼ਾਹ ਮਾਨ ਨੇ ਸਹਾਇਤਾ ਕਰਨ ਲਈ ਕਿਹਾ ਅਤੇ ਤੋਹਫਿਆਂ ਦੀ ਮੰਗ ਕੀਤੀ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਕਿ ਦੁਸ਼ਮਣਾਂ ਨੂੰ ਤੋਹਫੇ ਜੰਗ ਦੇ ਮੈਦਾਨ ਵਿੱਚ ਦਿੱਤੇ ਜਾਂਦੇ ਹਨ। ਮੁਗਲਾਂ ਤੋਂ ਬਾਅਦ ਅੰਗਰੇਜ਼ਾਂ ਦਾ ਵੀ ਇਹਨਾਂ ਕੌਮ ਦੇ ਗੱਦਾਰ ਪਟਿਆਲੇ ਦੇ ਰਾਜਿਆਂ ਨੇ ਪੂਰਾ ਸਾਥ ਦਿੱਤਾ, ਜਿਸ ਕਾਰਨ ਉਹ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਪੰਜਾਬ ਨੂੰ ਆਸਾਨੀ ਨਾਲ ਕਾਬੂ 'ਚ ਕਰ ਸਕੇ ਤੇ ਪੰਜਾਬ ਉੱਤੇ ਕਬਜ਼ੇ ਦੌਰਾਨ ਇਹਨਾਂ ਪਟਿਆਲੇ ਦੇ ਗੱਦਾਰ ਮਹਾਰਾਜਿਆਂ ਦਾ ਪੂਰਾ ਯੋਗਦਾਨ ਸੀ। ਸੋ ਦੋਸਤੋ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੱਕ ਦੀਆਂ ਪਟਿਆਲੇ ਦੇ ਮਹਾਰਾਜਿਆਂ ਦੀਆਂ ਗੱਦਾਰੀਆਂ। ਇਸ ਤੋਂ ਅੱਗੇ ਵੀ ਪਟਿਆਲੇ ਦੇ ਇਹਨਾਂ ਵਾਰਸਾਂ ਦੀ ਗੱਦਾਰੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੀ ਅਤੇ ਪੰਜਾਬੀ ਨਾਲ ਇਹਨਾਂ ਪਟਿਆਲੇ ਦੇ ਮਹਾਰਾਜਿਆਂ ਦੇ ਧੋਖੇ ਅਤੇ ਗੱਦਾਰੀਆਂ ਦੀ ਦਾਸਤਾਨ ਅਗਲੀ ਵੀਡੀਓ ਵਿੱਚ ਦੱਸਾਂਗੇ। ਤਦ ਤੱਕ ਲਈ ਧੰਨਵਾਦ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।